ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਅੱਜ ਦੀ ਵੀਡੀਓ 'ਚ ਦੋਸਤੋ ਝੋਟੀ ਵਿਖਾਉਣੀ ਆ, ਕੁਛ ਦਿਨ ਬਾਕੀ ਆ, ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਨੂੰ ਜ਼ਰੂਰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ। ਵੱਧ ਤੋਂ ਵੱਧ ਦੋਸਤੋ ਵੀਡੀਓ ਸ਼ੇਅਰ ਕਰ ਦਿਆ ਕਰੋ, ਤੁਹਾਡੇ ਪਿਆਰ ਸਦਕਾ ਹੀ ਆਪਣਾ ਵੀ ਚੈਨਲ ਚੱਲਦਾ ਗਾ। ਅਤੇ ਘਰ ਦੇ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ, ਦੇਖ ਸਕਦੇ ਇੰਨੇ ਕੁ ਪਸ਼ੂ ਰੱਖੇ ਆ। ਬਾਕੀ ਬਾਈ ਮਿਹਨਤ ਮਜ਼ਦੂਰੀ ਵਾਲਾ ਬਾਈ ਆ ਅਤੇ ਦੇਖ ਸਕਦੇ ਝੋਟੀ। ਬਾਕੀ ਸਾਰੀ ਡਿਟੇਲ ਬਾਈ ਤੋਂ ਪੁੱਛ ਲੈਂਦੇ ਆ। ਆ ਜਾਓ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦੇ ਬਈ।
ਸਤਿ ਸ੍ਰੀ ਅਕਾਲ ਜੀ। ਮਹਿੰਦਰ ਸਿੰਘ ਜੀ।
ਠੀਕ ਆ, ਝੋਟੀ ਆਪਣੀ ਘਰ ਦੀ ਕੋਈ ਆ?
ਹਾਂਜੀ, ਘਰ ਦੀ ਹੈ ਜੀ।
ਇਹਨੇ ਹੁਣ ਕਿੰਨਵਾਂ ਸੂਆ ਸੂਣਾ?
ਇਹਦੀ ਤੀਜੇ ਸੂਣਾ ਜੀ ਇਹਨੇ।
ਤੀਜੇ ਸੂਏ। ਦੂਜੇ ਸੂਏ 'ਚ ਆਪਣੇ ਕੋਲੇ ਕਿੰਨਾ ਦੁੱਧ ਦੇ ਗਈ ਸੀ ਇਹ?
ਇਹ ਦੇ ਗਈ ਸੀ ਤੇਰਾਂ ਕਿਲੋ ਜੀ।
ਤੇਰਾਂ ਕਿੱਲੋ।
ਹਾਂਜੀ।
ਠੀਕ ਆ, ਤੇ ਹੁਣ ਇਹਦੇ ਦਿਨ ਕਿੰਨੇ ਰਹਿੰਦੇ ਸੂਣ ਦੇ?
ਵੱਧ ਵੱਧ ਦਸ ਲੈ ਲਿਆ ਜੀ ਤੇ ਅੱਠ ਲਏ ਬਸ।
ਠੀਕ ਆ, ਨੌ ਦਸ ਦਿਨ ਜਾਣੀ ਕਿ ਪਏ ਆ ਸੂਣ ਦੇ।
ਹਾਂਜੀ ਹਾਂਜੀ।
ਤੇ ਬਣ ਕੇ ਕਿੰਨਾ ਟਾਈਮ ਦੁੱਧ ਦੇ ਜਾਂਦੀ ਆ?
ਦੇ ਜਾਂਦੀ ਹੈ ਜੀ ਛੇ ਮਹੀਨੇ।
ਛੇ ਮਹੀਨੇ। ਠੀਕ ਆ, ਕੱਦ ਕਾਠ ਦੇਖ ਸਕਦੇ ਦੋਸਤੋ, ਨਾ ਬਾਹਲਾ ਵੱਡਾ ਨਾ ਛੋਟਾ ਕੱਦ, ਜਾਣੀ ਕਿ ਆਮ ਜਿੱਡਾ ਮੱਝਾਂ ਦਾ ਕੱਦ ਕੱਦ ਹੁੰਦਾ ਦੋਸਤੋ, ਓਡੇ ਕੱਦ ਕਾਠ ਵਾਲੀ ਆ। ਦੇਖ ਸਕਦੇ ਹਵਾਨਾ। ਉਹ ਧਾਰ ਧੂਰ ਪੋਲੀ ਜਾਵਾਂ, ਸੀਲ ਠੰਡੀ ਆ ਪੂਰੀ?
ਹਾਂਜੀ ਹਾਂਜੀ, ਵਧੀਆ ਜੀ। ਹਾਂ ਹਾਂ, ਕੋਈ ਮਰਜ਼ੀ ਚੋ ਸਕਦਾ ਜੀ ਇਹਨੂੰ।
ਠੀਕ ਆ, ਦੇਖ ਸਕਦੇ, ਤੋਰ ਕੇ ਦਿਖਾ ਦਿਓ।
ਬੜਾ ਬੱਚਾ ਭਾਰਿਆ ਜੀ।
ਸਿੰਗ ਕੁੰਡਾ ਜਮਾਂ ਦੋਸਤੋ। ਮੁੱਲ ਬਾਈ ਤੋਂ ਵੀਡੀਓ 'ਚ ਹੀ ਕਰਾ ਦੇਣਾ ਆਪਾਂ। ਬਾਕੀ ਝੂਠ ਵਾਲਾ ਨਹੀਂ ਬੰਦਾ ਜਮਾਂ, ਜਿੰਨਾ ਦੁੱਧ ਚੋਇਆ ਬਾਈ ਨੇ ਉਨਾ ਹੀ ਦੱਸਿਆ ਉਹਨਾਂ ਦਾ, ਕੋਈ ਉਹ ਨੀਗਾ। ਤੀਜਾ ਸੂਆ ਸੂਣਾ ਗਾ। ਕ੍ਰੋਸ ਇਹ ਦੋਸਤੋ ਡਾਇਰੈਕਟ ਕ੍ਰੋਸ ਹੋਈ ਵੀ ਆ, ਟੀਕਾ ਨਹੀਂ ਜਾਣੀ ਕਿ ਰਖਵਾਇਆ ਵਾ। ਹਵਾਨਾ ਦੇਖ ਸਕਦੇ ਆ, ਸੋਹਣਾ ਹਵਾਨਾ ਬਣਾਇਆ ਨਾ। ਪੂਛ 'ਚ ਦੋਸਤੋ ਥੋੜ੍ਹੇ ਵਾਲ ਹੀ ਮਗਰੋਂ ਚਿੱਟੇ ਆ, ਦੇਖ ਸਕਦੇ ਆ। ਥਣ ਬਹੁਤ ਸੋਹਣਾ, ਮੁੱਠੀ ਦੀ ਚਵਾਈ ਵਾਲਾ ਸੋਹਣਾ ਥਣ ਲੱਗਾ ਵਾ। ਬਾਕੀ ਪਿੱਠ ਪੁੜਾ ਦੇਖ ਸਕਦੇ ਝੋਟੀ ਦਾ, ਬਾਕੀ ਸਿੰਗ ਦੇਖ ਸਕਦੇ ਜਮਾਂ ਕੁੰਡੇ ਸਿੰਗਾਂ ਦੀ ਆ। ਤੇ ਬਾਈਆਂ ਦਾ ਅਸੀਂ ਦਿੰਦੀ ਵੀ ਕੱਟੀਆਂ ਹੀ ਆ, ਇਹ ਕੱਟੀਆਂ ਇਹਦੀਆਂ ਹੀ ਆ।
ਹਾਂਜੀ ਹਾਂਜੀ, ਇਹ ਤਾਂ ਕਰਦਾ ਜੀ ਉਹ
ਹਾਂ, ਚੰਗੇ ਕੱਦ ਕਾਠ ਵਾਲੇ ਬੱਚੇ ਪਾਉਂਦੀ ਹੈ ਨਾ।
ਹਾਂਜੀ
ਆਹ ਝੋ ਝੋਟੀ ਦੇਖ ਸਕਦੇ ਦੋਸਤੋ, ਇਸੇ ਦੀ ਕੋਈ ਆ, ਪਹਿਲੇ ਸੂਏ ਦੀ ਆ, ਆਹ ਦੂਜੇ ਸੂਏ ਦੀ ਆ।
ਹਾਂ।
ਚੰਗੇ ਜਾਣੀ ਕਿ ਦੋਸਤੋ ਕੱਟੀਆਂ ਬੱਚੇ ਦਿੰਦੀ ਆ। ਤੇ ਮੁੱਲ ਬਾਈ ਕੀ ਰਹੂਗਾ ਜਮਾਂ ਜਾਇਜ਼?
ਮੁੱਲ ਬਈ ਡੇਢ ਲੱਖ ਰੁਪਈਆ ਜੀ।
ਵਿੱਚੋਂ ਮਾਣ ਤਾਣ ਹੋ ਜਾਊਗਾ ਮੌਕੇ ਤੇ?
ਹਾਂਜੀ ਹਾਂ, ਹਾਂਜੀ ਹਾਂਜੀ ਕਰ ਦਾਂਗੇ।
ਠੀਕ ਆ। ਤੇ ਫੋਨ ਨੰਬਰ ਆਪਣਾ?
ਨੜਿਨਵੇਂ ਅੱਠ ਸੌ ਅੱਸੀ ਜੀ।
ਨੜਿਨਵੇਂ ਅੱਠ ਅੱਸੀ
ਹਾਂਜੀ, ਵੀਹ ਚਾਰ ਸੌ ਅੱਸੀ ਜੀ।
ਵੀਹ ਚਾਰ ਸੌ ਅੱਸੀ, ਨੜਿਨਵੇਂ ਅੱਠ ਅੱਸੀ ਵੀਹ ਚਾਰ ਸੌ ਅੱਸੀ।
ਚਾਰ ਸੌ ਅੱਸੀ।
ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ। ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਬਾਕੀ ਦੋਸਤੋ ਬਈ ਤੁਸੀਂ ਆਪਦਾ ਕੋਲੇ ਆ ਕੇ ਤਸੱਲੀ ਕਰਕੇ ਖਰੀਦ ਸਕਦੇ। ਮੈਂ ਝੋਟੀ ਨੂੰ ਜ਼ਰੂਰ ਕੋਲੇ ਆ ਕੇ ਵੀ ਤਸੱਲੀ ਕਰ ਸਕਦੇ ਆ। ਬਾਕੀ ਬਾਈ ਝੂਠ ਵਾਲਾ ਕੰਮ ਨਹੀਂ ਗਾ, ਸੱਚ ਹੀ ਦੱਸਿਆ ਬਾਈ ਨੇ, ਕੋਈ ਨਹੀਂ ਕਿਹਾ ਵੀ ਕਈ ਕਹਿ ਦਿੰਦੇ ਅੱਠ ਮਹੀਨੇ ਦੁੱਧ ਦੇ ਜਾਂਦੀ, ਬਾਈ ਨੇ ਸਹੀ ਦੱਸਿਆ ਵੀ ਆਂਦਾ ਛੇ ਮਹੀਨੇ ਬਣ ਕੇ ਦੁੱਧ ਦੇ ਜਾਂਦੀ ਆ ਤੇ ਤੇਰਾਂ ਲੀਟਰ ਦੁੱਧ ਬਾਈ ਆਂਦਾ ਵੀ ਚੋਇਆ ਗਿਆ ਇਹਦਾ। ਤੇ ਬਾਕੀ ਦੋਸਤੋ ਚੌਂਕੇ ਪਲੀ ਸੰਭੀ ਵੀ ਚੰਗੀ ਆ, ਇੰਨਾ ਦੁੱਧ ਇਹਨੇ ਦੇ ਵੀ ਦੇਣਾ ਗਾ। ਐਰਕੀ ਦੁੱਧ ਦੋਸਤੋ ਹੋ ਸਕਦਾ ਵੀ ਥੋੜ੍ਹਾ ਬਾਹਲਾ ਵੱਧ ਜਾਵੇ, ਕਿਉਂਕਿ ਜਿਵੇਂ ਜਿਵੇਂ ਪਸ਼ੂ ਗਾਂਹ ਸੂਏ 'ਚ ਜਾਂਦਾ ਉਵੇਂ ਉਵੇਂ ਵੱਧ ਵੀ ਜਾਂਦਾ ਹੁੰਦਾ। ਹਵਾਨਾ ਬਹੁਤ ਸੋਹਣਾ, ਸਾਫ ਸੁਥਰਾ, ਕੋਈ ਸਾਈਡ ਨਹੀਂ, ਦੇਖ ਸਕਦੇ ਆ। ਬਾਕੀ ਊਂ ਵੀ ਦੋਸਤੋ ਉੱਪਰੇ ਬੰਦੇ ਤੋਂ ਕਈ ਵਾਰੀ ਪਸ਼ੂ ਡਰਦਾ ਹੁੰਦਾ ਗਾ, ਜਮਾਂ ਨਹੀਂ ਦੋਸਤੋ ਡਰਦੀ, ਸੀਲ ਸ਼ਰੀਫ ਆ। ਹਵਾਨੇ ਦੇ ਉੱਤੇ ਨਾੜਾਂ ਵੀ ਚੰਗੀਆਂ ਗਾ, ਦੇਖ ਸਕਦੇ। ਚੰਗੀ ਝੋਟੀ ਆ, ਜਰੂਰ ਕਨੈਕਟ ਕਰ ਲਿਓ ਤੇ ਵੀਡੀਓ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।